ਰਸੀਦ ਕੱਟ ਕੇ ਤੁਸੀਂ ਰਸੀਦ ਕੱਟੋ।
ਰਸੀਦ ਕੱਟੋ ਜੀ, ਫਾਈਲ ਅੰਦਰ ਰੱਖੋ ਜੀ, ਸਾਈਡ ਤੋਂ ਤੁਹਾਡੇ ਕੋਲ ਆ ਗਈ।
ਛੱਡ ਦੇ ਤੁਸੀਂ। ਡੋਰ ਲਾ ਕੇ ਰੱਖੋ ਯਾਰ।
ਇਹਨੂੰ ਗਰਾਜ ਪਾ ਲਓ ਜੀ, ਗਰਾਜ ਪਾ ਲਓ।
ਪਹਿਲਾਂ ਕਾਗਜ਼ ਚੈੱਕ ਕਰਾ ਲਾਂ ਤੇ ਰੁਕ ਜਾ, ਪੁੱਛੋ ਤੋਂ ਬਾਅਦ ਫਾਈਲ।
ਇਹਦੇ ਮੇਰੀ ਟੀਮ ਨੂੰ ਬੈਠਣ ਦਿਓ।
ਫੜੋ ਇੱਥੇ ਫਾਈਲ ਜਮ੍ਹਾਂ ਕਰ ਲਿਓ।
ਕੋਈ ਨਹੀਂ।
ਸਰ, ਇੱਕ ਮਿੰਟ।
ਬੰਦ ਕਰਕੇ।
ਥੋੜਾ ਪਿੱਛੇ ਜਾ।
ਪਿੱਛੇ ਹੋ ਕੇ, ਪਿੱਛੇ ਹੋ ਕੇ ਦੱਸੋ, ਪਿੱਛੇ ਹੋ ਕੇ, ਪਿੱਛੇ ਹੋ ਕੇ, ਪਿੱਛੇ ਹੋ ਕੇ। ਮੈਂ
ਇਹ ਤਾਂ ਸਾਨੂੰ ਪਤਾ ਸੀ ਇਹ ਕਾਗਜ਼ ਫੜ ਕੇ ਖੋਲਣਗੇ, ਫੜਨਗੇ। ਅਸੀਂ ਇਸੇ ਕਰਕੇ ਦੂਜੀ ਫਾਈਲ ਲੈ ਕੇ ਆਏ ਹਾਂ ਤਿਆਰ ਕਰਾ ਕੇ।
ਬਾਹਰ ਜਾ ਕੇ ਗੱਲ ਕਰ।
ਆ ਜਾਓ ਅਸ਼ਵਨੀ ਜੀ, ਬਾਹਰ ਆ ਜਾਓ।
ਭਰੇਗੇ ਜੀ ਅੱਜ ਦੇ? ਦੂਜਾ। ਕਿਹੜੇ ਕਿਹੜੇ ਨਾਮ ਦੇ ਭਰੇ ਗਏ?
ਹਾਂ, ਤੀਜਾ ਹੈ।
ਤੀਜਾ। ਕੀ ਕੀ ਨਾਮ ਦੇ ਭਰੇ ਗਏ ਕਾਂਗਰਸ ਦੇ?
ਕੋਈ ਰੁਕ ਜਾ, ਕਲੀਅਰ ਕਰ ਲੈਣ ਦੇ, ਫਿਰ ਆਪਾਂ ਕਰ ਲੈਂਦੇ।
ਇੱਕ ਮਿੰਟ, ਇੱਕ ਮਿੰਟ।
ਸਾਰੇ ਗੇਟ ਲੱਗਿਆ ਰਿਹਾ। ਇਹਨਾਂ ਦੇ ਹਸਬੰਡ ਦਾ ਨਾਮ ਸੋਮ ਪ੍ਰਕਾਸ਼ ਹੈ।
ਹੁਣ ਇਹਨਾਂ ਦੇ ਨਾਂ ਤੇ ਸਿੰਬਲ ਫਾਈਲ ਕਰਨਾ ਹੈ, ਭੈਣ ਜੀ ਦੇ ਨਾਂ ਤੇ ਕਰਨਾ ਹੈ।
ਇੱਕੋ ਫਾਈਲ, ਇੱਕੋ ਫਾਈਲ, ਇੱਕੋ ਫਾਈਲ ਤੁਹਾਡੀ।
ਉਹ ਦੇ ਦਿਓ ਤੁਹਾਡਾ ਪਾਰਟੀ ਵਾਲਾ ਫਾਰਮ।
ਪਾਰਟੀ ਵਾਲਾ ਲਾਤਾ ਜੀ।
ਪਾਰਟੀ ਵਾਲਾ ਭਰ ਰਹੇ ਆ, ਦੇ ਰਹੇ ਆ। ਇਸ ਨਾਮ ਤੇ ਸਿੰਬਲ ਭਰਨਾ ਆਪਾਂ ਨੇ।
ਵੋਟਰ ਨੰਬਰ ਵਗੈਰਾ ਚੈੱਕ ਕਰ ਲਓ ਇੱਕ ਵਾਰੀ ਸਰ।
ਇਸ ਨਾਂ ਤੇ, ਹਾਂ।
ਵੋਟਰ ਨੰਬਰ ਚੈੱਕ ਕਰ ਲਓ ਸਰ। ਸਿੰਘ ਜੀ ਨੂੰ ਕਹੋ ਜੀ।
ਰਸੀਦ ਕਿੱਥੇ ਹੈ?
ਵੋਟਰ ਨੰਬਰ ਚੈੱਕ ਕਰ ਲਓ ਸਰ।
ਅਸ਼ਵਨੀ।
ਬਾਅਦ
ਸੋਮਾ ਰਾਣੀ ਦਾ ਸਿੰਬਲ
ਲਾਓ ਸਾਰਾ, ਸਾਰਾ ਫਾਈਲ ਦਾ ਕੰਪਲੀਟ।
ਸਾਰੀ ਫਾਈਲ ਪੂਰੀ ਕਰ ਦੇ।
ਇੱਕ 75 ਰੁਪਏ ਫੀਸ ਦੇ ਦਿਓ।
ਸਿੰਬਲ ਭਰਿਆ ਜੀ।
ਇਹ ਖੁੱਲੇ ਪੈਸੇ ਦੇ।
ਹਾਂਜੀ, ਆ ਸਿੱਧਾ ਕਰੋ ਬੇਟਾ। ਇੱਥੇ ਲਾ ਕੇ, ਇੱਥੇ ਪਾ ਕੇ ਲੈ ਜਾਓ ਭਾਈ।
ਮੈਂ ਫੇਰ ਬਾਅਦ
ਇਸ ਤਰ੍ਹਾਂ ਕਰੋ, ਗੱਡੀ ਅੰਦਰ ਮੰਗਾਈ, ਐਮਐਲਏ ਸਾਹਿਬ ਦੀ ਗੱਡੀ ਅੰਦਰ ਮੰਗਾ ਦਿਓ, ਅਸੀਂ ਬਾਹਰ ਐਵੇਂ ਨਹੀਂ ਨਿਕਲਣਾ। ਸਾਡੇ ਤੇ ਇਹਨਾਂ ਦੀ ਪੱਗ ਤੱਕ ਦੇਖੋ ਹੱਥ ਕਿਵੇਂ ਪਾਏ ਹੋਏ।
ਨੀਚੇ ਬੋਲ, ਇੱਕ ਸਕਿੰਟ ਸਰ, ਮੈਨੂੰ ਪਹਿਲਾਂ ਆਪਣਾ ਜਿਹੜਾ
ਇਹਨਾਂ ਦੇ ਨਾਲ ਪੇਪਰ ਹੀ ਫਾੜ ਗਏ ਉਹ। ਗੱਲ ਇਹ ਹੈ ਕਿ ਪੇਪਰ ਹੀ ਫਾੜ ਕੇ ਸਾਡੇ, ਤੁਸੀਂ ਇੱਥੇ ਖੜੇ ਹੋ, ਐਸਐਚਓ ਸਾਹਿਬ ਤੁਹਾਡੇ ਸਾਹਮਣੇ ਪੇਪਰ ਫਾੜ ਗਏ, ਕੋਈ ਐਕਸ਼ਨ ਨਹੀਂ ਹੋ ਰਿਹਾ ਫਿਰ।
ਸਾਡੀ ਐਸਐਚਓ ਸਾਹਿਬ, ਗੱਡੀ ਸਾਡੀ ਮੰਗਾ ਦਿਓ ਐਮਐਲਏ ਸਾਹਿਬ ਦੀ। ਉਹਦੇ ਗੱਡੀ 'ਚ ਜਾਵਾਂਗੇ ਅਸੀਂ ਔਰ ਤੁਹਾਡੀ ਗੱਡੀ ਕਲੀਅਰ ਕਰਾਓ ਜੀ ਬਾਹਰ।
ਤੁਸੀਂ ਪਹਿਲਾਂ ਭਾਜੀ ਇਹਨਾਂ ਦੀ ਗੱਡੀ ਤੇ ਮੇਰੇ ਕੋਲ ਤੇ ਦੋ ਬੰਦੇ ਪੱਕੇ ਲਾ ਦਿਓ।
ਆਪਣਾ ਜਲੂਸ ਆਪ ਹੀ ਕੱਢ ਰਹੇ ਆ।
ਲਓ ਜੀ, ਐਸਐਚਓ ਸਾਹਿਬ ਆਏ ਨੇ।
ਬਾਹਰ ਇਹ ਐਸਐਚਓ ਸਾਹਿਬ ਤੇ ਤਹਿਸੀਲਦਾਰ ਦੀ, ਪ੍ਰਸ਼ਾਸਨ ਦੀ ਪੂਰੀ ਜ਼ਿੰਮੇਵਾਰੀ ਹੈ। ਪਹਿਲਾਂ ਐਮਐਲਏ ਸਾਹਿਬ ਤੇ ਮੇਰੇ ਗਲੇ ਨੂੰ ਹੱਥ ਪਾਇਆ ਇਹਨਾਂ ਨੇ, ਹੁਣ ਇਹਨਾਂ ਨੂੰ ਮੈਂ ਐਸਐਚਓ ਸਾਹਿਬ ਨੂੰ ਬੁਲਾਇਆ ਕਿ ਸਾਡੀ ਗੱਡੀ ਅੰਦਰ ਮੰਗਾ ਦਿਓ। ਇਹ ਗੱਡੀ ਅੰਦਰ ਨਹੀਂ ਆਉਣ ਦੇ ਰਹੇ ਸਾਡੀ। ਇਹ ਸਾਡੇ ਤੇ ਕਤਲਾਨਾ ਹਮਲਾ ਕਰਾ ਕੇ ਖੁਸ਼ ਹੈ ਕਿ ਨਹੀਂ ਟੰਗਾ ਬਾਹਾਂ ਤੋੜਨ ਦੀ ਤਿਆਰੀ 'ਚ ਬੈਠਾ ਬਾਹਰ ਉਹਦਾ ਸਟਾਫ।
ਪਿਆ ਨਾਲੇ ਜਿੰਦਾ ਲੈ ਆਇਓ।
ਜੇ ਸਾਨੂੰ ਅੱਜ ਕੋਈ ਹੱਥ ਪਾਉਂਦਾ ਹੈ, ਆ ਤਹਿਸੀਲਦਾਰ ਸਾਹਿਬ ਖੜੇ ਆ ਔਰ ਐਸਐਚਓ ਸਾਹਿਬ ਰੋਣੀ ਸਿੰਘ ਜੀ ਖੜੇ ਆ, ਜ਼ਿੰਮੇਵਾਰ ਹੋਣਗੇ। ਬਸ ਮੈਂ ਇਹੀ ਕਹਿਣਾ ਚਾਹੁੰਦਾ।
ਪ੍ਰਸ਼ਾਸਨ ਨਹੀਂ ਹੈ ਸਰ ਇੱਥੇ ਤਾਂ ਫਾਈਲਾਂ ਫੁੱਲਾਂ ਫਾੜੀ ਜਾਂਦੇ ਨੇ ਬੈਠ ਕੇ, ਬਹੁਤ ਗੁੰਡਾਗਰਦੀ ਹੋ ਰਹੀ ਹੈ ਪੂਰੀ। ਸਰ, ਮੈਨੂੰ ਡੀਸੀ ਮੈਡਮ ਦਾ ਮਾੜਾ ਨੰਬਰ ਭੇਜ ਦਿਓ ਕਿ ਨਾ ਮੈਂ ਡੀਸੀ ਮੈਡਮ ਨੂੰ। ਸਰ, ਤੁਸੀਂ ਡੀਸੀ ਮੈਡਮ ਨੂੰ ਕਹੋ ਮਾੜਾ ਜਿਹਾ, ਕੋਈ ਸੁਣ ਨਹੀਂ ਰਿਹਾ ਸਰ, ਕੋਈ ਸਿਕਿਉਰਿਟੀ ਨਹੀਂ ਹੈ ਇੱਥੇ।
ਡੀਸੀ ਦਾ ਨੰਬਰ ਹੈਗਾ ਪ੍ਰਸਨ ਦਾ ਨੰਬਰ।
ਕੀ ਨਾ? ਅੱਛਾ ਸਰ, ਠੀਕ ਹੈ ਸਰ, ਠੀਕ ਹੈ। ਹੁਣ ਭੇਜਿਓ ਸਰ, ਮੈਂ ਸਮਝ ਗਿਆ ਸਰ, ਰਾਈਟ ਸਰ। ਇੱਕ ਇੱਕ ਸਵਾਲ ਇੱਕ ਇੱਕ ਬੰਦਾ ਕਰਕੇ।
ਹਾਂਜੀ, ਤੁਸੀਂ ਅੱਜ
ਸਰ, ਅੱਜ ਕਿੰਨੇ ਉਮੀਦਵਾਰਾਂ ਨੇ ਨੋਮੀਨੇਸ਼ਨ ਭਰੇ ਹੈ?
ਤਿੰਨ ਉਮੀਦਵਾਰਾਂ ਨੇ ਭਰੇ।
ਕੀ ਕੀ ਨਾਮ ਦੇ ਨੇ ਜੀ?
ਧਰਮਪਾਲ ਜੀ।
ਹਾਂਜੀ।
ਪ੍ਰਿੰਸ ਕੁਮਾਰ।
ਤੁਸੀਂ ਬੋਲੋ।
ਹਾਂਜੀ, ਤੁਸੀਂ ਬੋਲੋ।
ਧਰਮਪਾਲ ਸਨ ਆਫ ਕੀ ਹੈ ਜੀ?
ਸਾਨੂੰ ਫਾਈਲ ਦੇ ਵਿੱਚ ਲਿਖਿਆ ਹੋਇਆ, ਤੁਹਾਨੂੰ ਦੱਸਦਾ ਨਹੀਂ। ਧਰਮਪਾਲ, ਸਤਪਾਲ।
ਜੀ।
ਪ੍ਰਿੰਸ ਕੁਮਾਰ।
ਜੀ।
ਬਾਕੀ ਰਿਪੋਰਟ 3 ਵਜੇ ਦਵਾਂ।
ਚਲੋ।
ਜਿਹੜੀ ਲਾਸਟ 'ਚ ਭਰੀ ਹੈ ਉਹ ਦੱਸ ਦਿਓ।
ਉਹਦਾ ਨਾਮ ਦੱਸੋ ਤੁਸੀਂ ਸਰ। ਨਾਲ ਹੀ ਤੁਸੀਂ ਭਾਜੀ।
ਪ੍ਰੈਸ ਤੋਂ ਜੀ। ਹਾਂਜੀ, ਪ੍ਰੈਸ ਪ੍ਰੈਸ ਤੋਂ ਜੀ।
ਪ੍ਰੈਸ ਸਿਕਿਉਰਿਟੀ ਵਾਸਤੇ ਨਾਲ ਡਿਊਟੀ ਤੁਹਾਡੀ।
ਹਾਂਜੀ।
ਤੁਸੀਂ ਕਿਹਨਾਂ ਨਾਲ ਹੋ?
ਇਹ ਮੁਲਾਜ਼ਮ ਆਸ਼ਾ ਰਾਣੀ, ਆਸ਼ਾ ਰਾਣੀ ਦੇ ਘਰ ਵਾਲੇ ਦਾ ਇੰਚਾਰਜ ਨੇ ਜੀ ਇਹ।
ਆਸ਼ਾ ਰਾਣੀ।
ਆਸ਼ਾ ਰਾਣੀ ਘਰ ਵਾਲੇ ਨਾਮ।
ਤੁਸੀਂ ਸਾਡੇ ਨਾਲ ਹੋ ਹਾਂਜੀ, ਅੰਦਰ ਬੰਦਾ ਨਹੀਂ ਫਾਲਤੂ ਕੀ ਆ ਗਿਆ।
ਲਿਖਿਆ ਹੋਇਆ।
ਸੋਮ ਪ੍ਰਕਾਸ਼ ਹੈ ਸ਼ਾਇਦ।
ਹੈ ਸ਼ਾਇਦ ਨਹੀਂ, ਪੱਕਾ।
ਆਸ਼ਾ ਰਾਣੀ ਸੋਮਨਾਥ ਤਾਂ ਨਹੀਂ ਸੋ
ਉਹ ਸਾਡੇ ਫਾਈਲਾਂ ਰੱਖੀ ਹੋਈਆਂ ਨੇ ਜੀ ਹੁਣ।
ਚਲੋ।
ਤੁਹਾਨੂੰ ਬਾਅਦ ਸਾਰੀ ਡਿਟੇਲ ਦੇ ਦਾਂਗੇ। ਇਹ 3 ਵਜੇ ਤੋਂ ਬਾਅਦ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ।